ਹਾਂਜੀ ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਚੁੱਕੇ ਇੱਕ ਨਵੀਂ ਵੀਡੀਓ ਤੇ ਆਹ ਵੀਡੀਓ ਵਿੱਚ ਗਰਮੀ 'ਚ ਹੋ ਜਾਓ ਸਾਵਧਾਨ ਵੀਰੇ, ਕਿਉਂਕਿ ਹੁਣ ਬੈਟਰੀ ਵਾਲੀ Scooty 'ਚ ਜਿਹੜੀ ਬੈਟਰੀ ਹੁੰਦੀ ਉਹ ਗਰਮ ਹੋ ਕੇ ਫਟ ਜਾਂਦੀ ਹੈ। ਆਹ ਦੇਖ ਲਓ ਇੱਕ ਵਾਰੀ ਵੀਡੀਓ ਧਿਆਨ ਨਾਲ, ਤੇ ਜਿਨ੍ਹਾਂ ਵੀਰਾਂ ਕੋਲੇ ਹੈਗੀਆਂ ਵੀਰੇ ਬੈਟਰੀ ਵਾਲੀਆਂ ਸਕੂਟੀਆਂ, ਉਹ ਧਿਆਨ ਰੱਖਣ ਤੇ ਉਹਨਾਂ ਕੋਲੇ ਸ਼ੇਅਰ ਜ਼ਰੂਰ ਕਰ ਦਿਓ ਆਹ ਵੀਡੀਓ। ਤੇ ਦੇਖ ਲਓ ਕਿਵੇਂ ਫਟ ਗਈ ਬੈਟਰੀ ਵਾਲੀ Scooty ਦੋਸਤੋ, ਕਿੰਨੀ ਮੁਸ਼ਕਲ ਨਾਲ ਵਿਚਾਰੇ ਬੰਦੇ ਨੇ ਆਪਣੀ ਜਾਨ ਬਚਾਈ ਹੈ, ਹਨਾ। ਦੇਖ ਲਓ ਕਿਵੇਂ ਫਟ ਜਾਂਦੀਆਂ ਬੈਟਰੀ ਵਾਲੀਆਂ ਸਕੂਟੀਆਂ, ਗਰਮੀ 'ਚ ਕਿਵੇਂ ਲੱਗ ਜਾਂਦੀ ਹੈ ਬੈਟਰੀ ਵਾਲੀ Scooty ਨੂੰ, ਹਨਾ, ਅੱਗ। ਦੇਖ ਲਓ ਆਹ ਵੀਡੀਓ। ਵੱਧ ਤੋਂ ਵੱਧ ਦੋਸਤੋ ਆਹ ਵੀਡੀਓ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਕੋਲ ਬੈਟਰੀ ਵਾਲੀਆਂ ਸਕੂਟੀਆਂ, ਉਹ ਸਾਰੇ ਵੀਰ ਸਾਵਧਾਨ ਹੋ ਜਾਓ ਤੇ ਇੱਕ ਵਾਰੀ ਆਹ ਵੀਡੀਓ ਦੇਖ ਲਿਓ ਦੋਸਤੋ ਵੀ ਕਿਵੇਂ ਲੱਗ ਜਾਂਦੀ ਹੈ ਬੈਟਰੀ ਵਾਲੀ ਸਕੂਟੀਆਂ ਨੂੰ ਅੱਗ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਹਾਂਜੀ ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਚੁੱਕੇ ਇੱਕ ਨਵੀਂ ਵੀਡੀਓ ਤੇ ਆਹ ਵੀਡੀਓ ਵਿੱਚ ਗਰਮੀ 'ਚ ਹੋ ਜਾਓ ਸਾਵਧਾਨ ਵੀਰੇ, ਕਿਉਂਕਿ ਹੁਣ ਬੈਟਰੀ ਵਾਲੀ Scooty 'ਚ ਜਿਹੜੀ ਬੈਟਰੀ ਹੁੰਦੀ ਉਹ ਗਰਮ ਹੋ ਕੇ ਫਟ ਜਾਂਦੀ ਹੈ। ਆਹ ਦੇਖ ਲਓ ਇੱਕ ਵਾਰੀ ਵੀਡੀਓ ਧਿਆਨ ਨਾਲ, ਤੇ ਜਿਨ੍ਹਾਂ ਵੀਰਾਂ ਕੋਲੇ ਹੈਗੀਆਂ ਵੀਰੇ ਬੈਟਰੀ ਵਾਲੀਆਂ ਸਕੂਟੀਆਂ, ਉਹ ਧਿਆਨ ਰੱਖਣ ਤੇ ਉਹਨਾਂ ਕੋਲੇ ਸ਼ੇਅਰ ਜ਼ਰੂਰ ਕਰ ਦਿਓ ਆਹ ਵੀਡੀਓ। ਤੇ ਦੇਖ ਲਓ ਕਿਵੇਂ ਫਟ ਗਈ ਬੈਟਰੀ ਵਾਲੀ Scooty ਦੋਸਤੋ, ਕਿੰਨੀ ਮੁਸ਼ਕਲ ਨਾਲ ਵਿਚਾਰੇ ਬੰਦੇ ਨੇ ਆਪਣੀ ਜਾਨ ਬਚਾਈ ਹੈ, ਹਨਾ। ਦੇਖ ਲਓ ਕਿਵੇਂ ਫਟ ਜਾਂਦੀਆਂ ਬੈਟਰੀ ਵਾਲੀਆਂ ਸਕੂਟੀਆਂ, ਗਰਮੀ 'ਚ ਕਿਵੇਂ ਲੱਗ ਜਾਂਦੀ ਹੈ ਬੈਟਰੀ ਵਾਲੀ Scooty ਨੂੰ, ਹਨਾ, ਅੱਗ। ਦੇਖ ਲਓ ਆਹ ਵੀਡੀਓ। ਵੱਧ ਤੋਂ ਵੱਧ ਦੋਸਤੋ ਆਹ ਵੀਡੀਓ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਕੋਲ ਬੈਟਰੀ ਵਾਲੀਆਂ ਸਕੂਟੀਆਂ, ਉਹ ਸਾਰੇ ਵੀਰ ਸਾਵਧਾਨ ਹੋ ਜਾਓ ਤੇ ਇੱਕ ਵਾਰੀ ਆਹ ਵੀਡੀਓ ਦੇਖ ਲਿਓ ਦੋਸਤੋ ਵੀ ਕਿਵੇਂ ਲੱਗ ਜਾਂਦੀ ਹੈ ਬੈਟਰੀ ਵਾਲੀ ਸਕੂਟੀਆਂ ਨੂੰ ਅੱਗ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ।